ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਪਿੰਡ ਸੁਧਾਰ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ ਆ, ਅੱਜ ਫੇਰ ਪਹੁੰਚੇ ਆ ਜੀ। ਤਿੰਨ ਸੇਲ ਕਰਨੀ ਆ ਜੀ ਵਹਿੜਾਂ, ਤਿੰਨੇ ਬਿਨਾਂ ਬੱਚੇ ਤੋਂ ਆ ਜੀ। ਬਾਕੀ ਡਿਟੇਲ ਆਪਾਂ ਵੀਰ ਕੋਲ ਲਵਾਂਗੇ। ਤਿੰਨਾਂ ਦੇ ਕੋਲ ਦੁੱਧ ਵੀ ਵੀਰ ਦੱਸਦਾ ਵੀ ਬਹੁਤ ਹੀ ਚੰਗਾ ਤੇ ਮੁੱਲ ਬਿਲਕੁਲ ਜਾਇਜ਼ ਕਰਨੇ ਆ। ਵੀਡੀਓ ਨੂੰ ਕਰ ਦਿਓ ਸ਼ੇਅਰ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ, ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਆਪਣੀ ਤਸੱਲੀ ਕਰ ਲਿਆ ਕਰੋ। ਤੁਸੀਂ ਪੈਸੇ ਖਰਚਣੇ ਹੁੰਦੇ ਆ ਜੀ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ ਤੇ ਡਿਟੇਲ ਲਵਾਂਗੇ। ਇੱਕ ਬੇਨਤੀ ਹੋਰ ਆ ਜੀ, ਵੀਡੀਓ ਦੇ ਜਿਹੜਾ ਥੱਲੜੇ ਬੰਨੇ ਨੰਬਰ ਚੱਲਦਾ ਹੁੰਦਾ ਉਹ ਵੀਰ ਦਾ ਹੁੰਦਾ ਵਾ ਜਿਹਨੇ ਪਸ਼ੂ ਵੇਚਣੇ ਆ, ਤੇ ਉੱਪਰ ਜਿਹੜਾ ਜਿੱਥੇ ਕੇ ਲਿਖਿਆ ਹੁੰਦਾ, ਕਾਈਨ ਮਾਸਟਰ ਲਿਖਿਆ ਹੁੰਦਾ, ਉੱਤੇ ਆਪਣਾ ਵੀਡੀਓ ਬਣਾਉਣ ਵਾਲਾ ਨੰਬਰ ਹੁੰਦਾ ਜੀ। ਫੋਨ ਕਰ ਸਕਦਾ ਜੀ ਆਪਾਂ ਨੂੰ ਵੀ ਉਹ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਭਾਜੀ, ਕੀ ਹਾਲ ਜੇ?
ਵਧੀਆ ਜੀ, ਤੁਸੀਂ ਸੁਣਾਓ ਕਿੱਦਾਂ ਹਾਲ ਚਾਲ?
ਚੜ੍ਹਦੀ ਕਲਾ ਭਾਈ, ਤੁਸੀਂ ਸੁਣਾਓ?
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਵੀਰੇ ਤਿੰਨ ਆ ਆਪਣੇ ਕੋਲ ਅੱਜ।
ਠੀਕ ਆ ਜੀ।
ਹਾਂਜੀ।
ਤਿੰਨ।
ਹਾਂਜੀ।
ਤੇ ਤੋਕੜਾਂ ਹੀ ਆ ਕਿ ਕਿੱਦਾਂ?
ਤਿੰਨਾਂ ਦੇ ਵੀਰੇ ਬੱਚੇ ਹੈ ਨਹੀਂਗੇ, ਦੋ ਤੋਕੜਾਂ। ਚਲੋ ਇੱਕ ਦੇ ਘਰ ਵਾਲੇ ਕਹਿੰਦੇ ਆ ਵੀ ਸੂਈ ਨੂੰ ਕੋਈ 22-23 ਦਿਨ, ਮਹੀਨਾ ਹੋ ਗਿਆ ਵਾ।
ਹਾਂਜੀ।
ਤੇ ਤੁਸੀਂ ਤੋਕੜ ਹੀ ਮੰਨੋ ਸਾਡੇ ਵੱਲੋਂ ਤੇ।
ਜੀ ਜੀ ਜੀ, ਆ ਤੁਸੀਂ ਤੋਕੜ ਦੇ ਹੀ ਪੈਸੇ ਲੈਣੇ ਆ, ਤੋਕੜ ਸਮਝ ਕੇ ਦੇਣੀ ਹੈ ਨਾ।
ਹਾਂਜੀ, ਬਸ।
ਠੀਕ ਹੈ ਜੀ, ਐਡਰੈਸ ਦੱਸ ਦਿਓ ਜੀ ਆਪਣਾ।
ਵੀਰੇ ਨਾਮ ਮੇਰਾ ਗਿਆਨ ਸਿੰਘ।
ਹਾਂਜੀ।
ਪਿੰਡ ਸੁਧਾਰ ਰਾਜਪੂਤਾਂ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਮੋਬਾਈਲ ਨੰਬਰ 9876284269।
ਠੀਕ ਹੈ ਜੀ, ਠੀਕ।
ਹਾਂਜੀ।
ਇਹ ਪਿੰਡ ਵੀਰ ਜੀ ਕਿੱਥੇ ਕੁ ਪੈ ਜਾਂਦਾ ਜੀ?
ਇਹ ਭਾਜੀ ਪਿੰਡ ਸੁਧਾਰ ਪੈਂਦਾ ਆਪਾਂ ਨੂੰ ਬਾਬਾ ਬਕਾਲਾ ਸਾਹਿਬ ਵੀ 6 ਕਿਲੋਮੀਟਰ ਆ।
ਹਾਂਜੀ।
ਤੇ ਰਈਆ ਵੀ 6 ਕਿਲੋਮੀਟਰ ਆ ਤੇ ਖਿਲਚੀਆਂ ਵੀ 6 ਕਿਲੋਮੀਟਰ ਆ।
ਠੀਕ ਹੈ ਜੀ।
ਆਪਾਂ ਨੂੰ ਮਹਿਤਾ ਇੱਥੋਂ ਪੈ ਜਾਂਦਾ ਘੱਟੋ ਘੱਟ 17-18 ਕਿਲੋਮੀਟਰ।
ਠੀਕ ਹੈ ਜੀ।
ਤੇ ਲਾਗੇ ਆਪਣੇ ਡੇਰਾ ਬਿਆਸ ਵੀ ਹੈਗਾ ਕੋਈ 10 ਕਿਲੋਮੀਟਰ।
ਠੀਕ ਆ।
ਹਾਂਜੀ।
ਤੇ ਆਪਾਂ ਸ਼ੁਰੂਆਤ ਜਰਸੀ ਤੋਂ ਕਰੀਏ, ਵੱਡੀ ਤੋਂ?
ਜਰਸੀ ਤੋਂ ਕਰਨੀ, ਹਾਂਜੀ ਬਾਈ, ਜਰਸੀ।
ਵੱਡੀ ਜਰਸੀ ਆ ਨਾ, ਕਾਲੇ ਰੰਗ ਦੀ ਜਰਸੀ।
ਕਾਲੇ ਰੰਗ ਦੀ।
ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਦੁੱਧ ਵੀਰ ਕਹਿਣ ਨੂੰ ਤਾਂ ਐਵੇਂ ਆਖੀਏ ਵੀ 13-14 ਕਿਲੋ ਵੀ ਹੈਗਾ।
ਹਾਂ।
ਜਿਹੜਾ ਲੀਟਰ ਮਾਰ ਕੇ ਠੰਡਾ ਕਰਕੇ ਉਹ 11 ਲੀਟਰ ਹੈਗਾ।
ਠੀਕ ਆ।
ਹਾਂ।
ਜਿਹੜਾ ਚਵਾ ਕੇ ਦੇਣਾ।
ਚਵਾ ਕੇ ਦੇਣਾ।
ਠੀਕ ਆ।
ਝੱਗ ਝੁੱਗਾ ਤੇ ਚਲੋ ਵੱਧ ਵੀ ਹੋ ਜਾਊ, ਕੋਈ ਗੱਲ ਨਹੀਂ, ਪਰ ਜਿਹੜਾ ਚਵਾ ਹੀ ਦੇਣਾ ਵਾ ਨਾ।
ਆਹ ਵੇਖੋ, ਫੇਸ ਕੁਆਲਿਟੀ ਚੈੱਕ ਕਰੋ ਜੀ।
ਬਹੁਤ ਸੋਹਣੀ ਗਾਂ ਭਾਈ, ਤਗੜੀ ਆ, ਵੱਡੀ ਆ, ਨਿੱਕੀ ਵੀ ਨਹੀਂ ਗੀ।
ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ ਹੋਊਗਾ?
ਸੂਈ ਨੂੰ ਭਾਜੀ ਚਲੋ ਉਹ ਤੇ 20-22 ਦਿਨ, ਮਹੀਨਾ ਕਹਿੰਦੇ ਸੀਗੇ, ਹੋ ਗਿਆ ਵੱਧ ਤੋਂ ਵੱਧ।
ਹਾਂਜੀ।
ਚਵਾ ਕੇ ਤਾਂ ਹੈ ਨਹੀਂਗਾ।
ਠੀਕ ਆ।
ਬਾਕੀ ਪਤਾ ਕੋਈ ਨਹੀਂਗਾ, ਪਤਾ ਨੀ ਹੁਣ ਮੈਲਾ ਮਾਰਨ ਦੀ ਕੀ ਮਾਰਨ ਡਈ ਆ।
ਹਾਂ।
ਜਦੋਂ ਬਹਿੰਦੀ ਆ ਚਲੋ ਇੰਨਾ ਗੰਦ ਦੇ ਵਿੱਚੋਂ ਕੱਢਦੀ, ਪਤਾ ਨੀ ਹੁਣ ਮੈਲਾ ਮਾਰਦੀ ਕੀ ਕਰਦੀ, ਇਹ ਗੱਲ ਦਾ ਮੈਨੂੰ ਨਹੀਂ ਜੇ ਪਤਾ।
ਠੀਕ ਆ।
ਲਈ ਆਪਾਂ ਘਰ ਚੋਂ ਹੀ ਆ।
ਠੀਕ ਆ।
ਆਪਾਂ ਇਹ ਨਹੀਂ ਕਹਿਣਾ ਵੀ ਇਹ ਕੀ ਕਰਦੀ ਕੀ ਨਹੀਂ, ਇਹ ਉਹਦਾ ਲਹੂ ਗੰਦ ਮਾਰ ਕੇ ਕੱਢਣ ਡਈ ਉਦਾਂ।
ਠੀਕ, ਤੁਸੀਂ ਤੋਕੜ ਤੋਕੜ ਦੇ ਹਿਸਾਬ ਨਾਲ ਦੇਣੀ।
ਕਿਉਂਕਿ ਆਪਾਂ ਕਿਸੇ ਤੇ ਯਕੀਨ ਨਹੀਂਗਾ ਕਰਨਾ।
ਠੀਕ ਆ।
ਤੇ ਅਗਲਾ ਮੈਨੂੰ ਆਖੇ 20 ਦਿਨ ਮਹੀਨਾ ਹੋ ਗਿਆ, ਮੈਂ ਆਖਿਆ ਵੀ ਮੇਰੇ ਘਰ ਮੈਲਾ ਮਾਰਨ ਦੀ, ਪਤਾ ਨਹੀਂ ਹੁਣ ਮੈਲਾ ਮਾਰਨ ਦੀ ਕੀ ਆ।
ਹਾਂ,
ਜਦੋਂ ਬਹਿੰਦੀ ਆ ਮਤਲਬ ਗੰਦ ਮੰਦ ਕੱਢਦੀ ਆ, ਕਿਉਂਕਿ ਆਪਾਂ ਵੰਡ ਵੁੰਡ ਪਾਇਆ ਇਹਨੂੰ।
ਠੀਕ ਠੀਕ ਠੀਕ।
ਹਾਂਜੀ, ਦੋਵੇਂ ਨੇ ਇੱਕੋ ਘਰੋਂ ਆਈਆਂ, ਡੱਬੀ ਤੇ ਦੋਵੇਂ ਇੱਕੇ ਘਰ ਚੋਂ ਆਈਆਂ ਵਾ।
ਠੀਕ ਹੈ, 11 ਲੀਟਰ ਦੁੱਧ ਤਿਆਰ ਆ ਜਿਹੜਾ ਚਵਾ ਕੇ ਦੇਣਾ।
11 ਲੀਟਰ ਤਿਆਰ ਹਾਜ਼ਰ। ਬਾਕੀ ਜੇ ਵੱਧ ਵੀ ਜਾਊ, ਘਟਣ ਵਾਲਾ ਨਹੀਂ, ਵਧਣ ਵਾਲਾ ਹੀ ਦੁੱਧ, ਗਾਂ ਤਗੜੀ।
ਤੇ ਰੱਸੀ ਪਾ ਕੇ ਚੋਨੇ ਵੀਰ ਜੀ?
ਨਹੀਂ, ਰੱਸੀ ਨਹੀਂ ਪਾਉਣੀ।
ਥਣਾਂ ਦੀ ਕੋਈ ਵਾਧ ਘਾਟ ਹੋਵੇ?
ਕੋਈ ਥਣਾਂ ਦੀ ਵਾਧ ਘਾਟ ਨਹੀਂ, ਆਪਣੀ ਗਰੰਟੀ ਹੋ। ਜੇ ਥਣ 'ਚ ਵਾਧ ਘਾਟ ਆਪਾਂ ਆਪੇ ਦੱਸ ਦੇਣਾ ਵੀਰੇ।
ਥਣ ਬੜਾ ਸੋਹਣਾ ਲੱਗਾ ਵਾ ਇਹਨੂੰ।
ਠੰਡੀ ਸੀਲ ਹੈ ਵੀਰੇ, ਰੱਸੀ ਹੋਣੀ ਏਦਾਂ ਹੀ ਥੱਲੇ ਬਹਿਣਾ ਇਹਦੇ।
ਆ ਵੇਖ, ਤੋਰੋ ਵੀਰ ਜੀ ਇੱਕ ਨਾ ਇਹਨੂੰ।
ਤੋਰ ਦਿੰਦੇ ਸਰਦਾਰ ਜੀ। ਇਹ
ਕੱਦ ਕਾਠ ਚੈੱਕ ਕਰੋ ਜੀ ਇਹਦਾ, ਕੱਦ ਕਾਠ ਤੇ ਵੇਖ ਲਓ, ਲਾ ਲਓ ਹਿਸਾਬ ਕਿ ਵੀਰ ਵੀ ਕਾਫੀ।
ਇੱਧਰ ਤੋਰਾਂ ਕਿ ਇੱਧਰ ਤੋਰਾਂ? ਐਨੂੰ ਕਹਿਨੂੰ
ਇੱਧਰ ਨੂੰ ਤੋਰਦੇ, ਲੰਮੀ ਤੋਰਦੇ ਮੇਰਾ ਭਰਾ। ਕੱਦ ਵੀਰ ਦਾ ਵੀ ਕਾਫੀ ਵੱਡਾ ਵਾ ਤੇ ਵੀਰ ਦੇ ਮੋਢੇ ਤੱਕ ਜਾਂਦੀ ਆ, ਦੂਰੋਂ ਵੇਖ ਲਓ, ਚੈੱਕ ਕਰ ਲਓ।
ਗਾਂ ਤਗੜੀ ਆ ਪੂਰੀ।
ਆਹ ਵੇਖੋ ਜੀ, ਕਰੋ ਚੈੱਕ, ਹਵਾਨਾ ਬੜਾ ਸੋਹਣਾ ਵਾ, ਥਣ ਵੀ ਚੰਗੇ ਸੋਹਣੇ ਮੁੱਠੀ ਦੀ ਚਵਾਲੇ ਹੈਗੇ ਆ ਜੀ।
ਬਾਕੀ ਵੀਰੇ ਜਰਸੀ ਆ ਵੇਖ ਇੱਧਰ ਵੇਖ, ਮੇਰੇ ਨਾਲ ਸੋਹਣਾ ਮੂੰਹ ਇਹਦਾ।
ਆਹ ਵੇਖੋ। ਹਾਂਜੀ ਹਾਂਜੀ ਹਾਂਜੀ, ਚਲੋ ਕੋਈ ਗੱਲ ਨਹੀਂ, ਸਾਰੇ ਹੀ ਸੋਹਣੇ ਹੁੰਦੇ ਆ।
ਹਾਂ, ਆ ਕੱਢਦੇ।
ਦੇਖਣ ਦਾ ਨਜ਼ਰੀਆ ਅਲੱਗ-ਅਲੱਗ ਵਾ ਦੁਨੀਆ ਦਾ। ਕਰੋ ਚੈੱਕ ਜੀ, ਕੁਆਲਿਟੀ ਚੈੱਕ ਕਰੋ। ਸੂਆ ਦੱਸਤਾ ਭਲਾ ਵੀਰ ਇਹਦਾ ਕਿ ਨਹੀਂ?
ਨਹੀਂ ਵੀਰੇ, ਸੂਆ ਵੀਰੇ ਦੂਜਾ ਹੋਊ ਇਹਦਾ।
ਸੂਆ ਕਿੰਨਵਾਂ ਹੋਊਗਾ? ਠੀਕ ਆ ਜੀ,
ਹਾਂ, ਬਾਕੀ ਸੀਲ ਠੰਡੀ ਆ, ਕੋਈ ਉਹੋ ਜਿਹਾ ਨਹੀਂਗਾ। ਆ ਵੇਖ ਸਕਦਾ ਹੁਣ ਪਤਾ ਨਹੀਂ ਵੀ ਮੈਲਾ ਵਾ ਕੀ ਆ, ਉਦਾਂ ਮਾਰਦੀ ਗੰਦਾ ਲਹੂ ਆ।
ਠੀਕ ਆ ਜੀ।
ਚਲੋ ਉਹ ਤੇ ਮੈਨੂੰ ਕਹਿੰਦੇ 20-22 ਦਿਨ ਹੱਦ ਮਹੀਨਾ ਹੋਇਆ ਵਾ, ਬਾਕੀ ਪੱਕਾ ਨਹੀਂ ਆਪਾਂ ਕਹਿ ਸਕਦੇ ਕਿੰਨਾ ਚਿਰ ਦਾ ਕਿੰਨਾ ਚਿਰ ਨਹੀਂ।
ਅੱਛਾ ਠੀਕ ਆ। ਤੇ ਮੁੱਲ ਕਿੰਨਾ ਕਰਨਾ ਵੀਰ ਜੀ ਇਹਦਾ?
ਹਾਂ, ਮੁੱਲ ਵੀਰ ਕਰਨ ਨੂੰ ਤੇ 35-36 ਹਜ਼ਾਰ ਕਰੀ ਜਾਈਏ, ਜਿੰਨਾ ਵਾ ਦੇਣ ਲੈਣ ਹੀ ਕਰਨਾ ਪੈ ਇਹਦਾ।
ਹਾਂਜੀ ਠੀਕ ਆ।
ਹਾਂ, 32,000 ਦੇ ਦਾਂਗੇ।
ਮਾਣ ਤਾਣ ਹੋ ਜਾਊਗਾ?
ਕਰ ਦਾਂਗੇ ਭਿੰਡਰ ਸਾਹਿਬ, ਕਰਨਾ ਕਿਉਂ ਨਹੀਂ ਆ,
ਕਿੰਨਾ ਕਰ ਦੋਗੇ?
ਜਿੰਨਾ ਕਹੋਗੇ।
30,000 ਦੀ ਪੂਰੇ ਦੀ ਹੋ ਜੂ?
30,000 ਦੀ
ਹਾਂਜੀ
ਚਲੋ ਜੇ ਤੁਸੀਂ ਕਹਿ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਫੋਨ ਕਰ ਲਿਓ ਜਿਹਨੂੰ ਪਸੰਦ ਹੋਈ। ਬਾਕੀ ਆਪਣੀ ਤਸੱਲੀ ਤੁਸੀਂ ਆਪ ਚੁਆਈ ਕਰਕੇ ਲੈ ਕੇ ਜਾਣੀ ਹੈ।
ਬਾਕੀ ਵੀਰੇ ਚੰਗੀ ਆ, ਠੰਡੀ ਸੀਲ, ਪੋਲੀ ਇੰਨੀ ਆ ਵੀ ਚਲੋ ਦੋਵਾਂ ਗਾਈਆਂ ਨੂੰ ਨਾ ਉਹਨਾਂ ਘਰ ਬੁੜੀਆਂ ਚੋਂਦੀਆਂ ਰਹੀਆਂ, ਕੋਈ ਲੱਤ ਨਹੀਂ ਚੁੱਕਣਾ, ਕੋਈ ਕੁਝ ਨਹੀਂ, ਬਹੁਤੀਆਂ ਰੱਸੀ ਦੋਵੇਂ ਨਹੀਂ ਪਾਉਂਦੀਆਂ।
ਅੱਛਾ ਠੀਕ ਆ। ਆਹ ਦੂਜੇ ਨੰਬਰ ਵਾਲੀ ਬਾਰੇ ਦੱਸ ਵੀਰ।
ਇਹ ਵੀਰੇ ਤੋਕੜੀ ਆ।
ਤੋਕੜ। ਦੁੱਧ ਕਿੰਨਾ ਇਹਦੇ ਕੋਲ?
ਦੁੱਧ ਵੀਰੇ ਇਸ ਟਾਈਮ ਦਾ 7 ਲੀਟਰ ਆ,
ਅੱਛਾ ਜੀ,
ਆਪਾਂ 6 ਲੀਟਰ ਦੀ ਗਾਰੰਟੀ ਦੇਣੀ ਪੂਰੀ।
ਟੀਕਾ ਲੱਗਾ ਇਹਨੂੰ?
ਹਰ ਕੋਈ ਘਰ ਵਾਲਾ ਵੀਰ ਕਹਿੰਦਾ ਵੀ ਜਦੋਂ ਆਪਾਂ ਮਹੀਨੇ ਦੀ 20 ਦਿਨਾਂ ਦੀ ਪੰਜਾਂ ਦੀ ਚੈੱਕ ਨਹੀਂ, ਹਰ ਕਿਸੇ ਨੇ ਕਹਿਣਾ ਭਾਈ ਮਹੀਨਾ ਹੋ ਗਿਆ ਇਹਨੂੰ ਬਣੀ ਨੂੰ, ਹਨਾ, ਤੁਹਾਨੂੰ ਵੀ ਪਤਾ ਹੀ ਆ ਲੋਕਾਂ ਨੇ ਕਹਿਣਾ, ਕਿਉਂ ਬੰਦਾ ਕੋਈ ਲਾਲਚ ਨੂੰ ਲੈ ਜਾਂਦਾ ਵਾ, ਜੇ ਮਹੀਨਾ ਹੋ ਗਿਆ ਕੀ ਪਤਾ ਖਲੋ ਹੀ ਜਾਊਗੀ।
ਹਾਂਜੀ ਜੀ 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 ਠੀਕ ਆ। ਤੁਸੀਂ ਖਾਲੀ ਕਰਕੇ ਦੇਣੀ ਆ?
ਆਪਾਂ ਖਾਲੀ ਕਰਕੇ ਦੇਣੀ ਆ, ਉਹਨਾਂ ਨੇ ਆਪਾਂ ਨੂੰ ਵੀ ਇਦਾਂ ਹੀ ਕਿਹਾ ਵੀ ਮਹੀਨਾ ਹੋ ਗਿਆ ਵਾ।
ਹਾਂ
ਆਪਾਂ ਖਾਲੀ ਕਰਕੇ, ਕਿਉਂਕਿ ਮਹੀਨੇ ਚੈੱਕ ਤੇ ਹੋਣੀ ਨਹੀਂ ਗੀ, ਤੇ ਆਪਾਂ ਮੁੱਲ ਹੀ ਆਪਾਂ ਓਨਾ ਕੁ ਲੈਣਾ ਵਾ।
ਜੀ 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 ਜੀ।
ਤੇ 6 ਲੀਟਰ ਪੂਰਾ, ਬਾਕੀ ਹੈ ਡੱਬੇ ਰੰਗ ਦੀ ਆ, ਕੋਈ ਉਹ ਨਹੀਂ ਗੀ, ਬੜੀ ਸੋਹਣੀ ਆ।
ਦੁੱਧ ਕਿੰਨਾ ਇਹਦੇ ਕੋਲ? ਐ ਹਾਂ ਠੀਕ। ਚਵਾਈ ਇਹਦੀ ਕਿੱਦਾਂ ਕਰਨੀ ਪੈਂਦੀ ਹੈ ਜੀ?
ਚਵਾਈ ਹੱਥ ਨਹੀਂ ਕਰਨੀ, ਕੋਈ ਮਸ਼ੀਨ ਲਾਉਣੀ ਇਹਨੂੰ।
ਨਹੀਂ, ਮਤਲਬ ਰੱਸੀ ਪਾ ਕੇ ਚੋਂਦੇ ਕਿ ਕਿੱਦਾਂ ਜੀ?
ਅਰੇ ਉਹ ਨਹੀਂ, ਰੱਸੀ ਨਹੀਂ ਪਾਉਣੀ। ਗਾੜੀ ਮਾੜਾ ਜਿਹਾ ਪਹਾੜਾ ਪਾਓ ਇਹਦੇ ਤਾਂ ਥੱਲੇ ਬਹਿ ਜਾਓ, ਕੋਈ ਨਹੀਂ ਹੈਗਾ ਏਦਾਂ ਹੈਗਾ।
ਠੀਕ ਹੈ ਜੀ। ਹਾਂ, ਠੀਕ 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 ਆ।
ਹਾਂ
ਤੇ ਥਣ ਥੁਣ ਵਾਧ ਘਾਟ ਤੇ ਨਹੀਂ ਕੋਈ ਹੈਗੀ ਵੀਰ?
ਵੀਰੇ, ਕੋਈ ਥਣ ਜਿਹਦੀ ਵੱਧ ਘਾਟ ਆਪਾਂ ਤੁਹਾਨੂੰ ਆਪੇ ਕਹਿਣਾ ਪਾਊ, ਇਹ ਚ ਥਣ 'ਚ ਵੱਧ ਘਾਟ ਹੈਗੀ ਆ ਜੀ।
ਠੀਕ ਆ। ਬਾਕੀ ਜਿੰਨੇ ਖਰੀਦਣੀ ਆਪਣੀ ਤਸੱਲੀ ਉਹ ਵੀ ਕਰ ਲਿਆ ਆ ਕੇ, ਹਨਾ।
ਬਿਲਕੁਲ ਬਿਲਕੁਲ ਬਿਲਕੁਲ।
ਤੋਰ ਵੀਰ ਇਹਨੂੰ ਵੀ। ਆ ਵੇਖੋ ਜੀ, ਚੈੱਕ ਕਰੋ, ਕੱਦ ਕਾਠ ਇਹਦਾ ਵੀ ਚੰਗਾ ਵਾ ਤੇ ਵੇਲ ਵੀ ਕਾਫੀ ਲੰਬੀ ਆ, ਫੇਸ ਵੀ ਕੁਆਲਿਟੀ ਵੀ ਚੰਗੀ ਆ,
ਤੇ ਫੇਸ ਵੇਖ ਮੇਰਾ ਵੀਰ ਇਹਦਾ, ਬਾਕੀ ਰੰਗ ਵੇਖ ਕਿਹੜੇ ਟੌਪ ਦਾ ਡੱਬਾ ਰੰਗ ਹੈ ਇਹਦਾ
ਡੱਬਾ ਰੰਗ ਆ, ਸੋਹਣੀ ਸੁਨੱਖੀ ਪੂਰੀ ਆ, ਥਣ ਵੀ ਮੁੱਠੀ ਦੀ ਚਵਾ ਵਾਲਾ ਲੱਗਾ ਜੀ ਇਹਨੂੰ। ਆਹ ਵੇਖੋ, ਬਾਕੀ ਜਿਹੜਾ ਮੁੱਲ ਕਰਨਾ ਨਾ ਵੀਰ ਨੇ, ਆਹ ਮੁੱਲ ਲੱਭਣਾ ਨਹੀਂ ਕਿਤੇ।
ਲੱਭਣਾ, ਇਹਦੇ ਰੰਗ ਵੇਖ ਤੂੰ।
ਆਹ ਵੇਖੋ,
ਆ ਜਾਓ ਆ ਜਾਓ, ਇੱਧਰ ਆ ਜਾ, ਇੱਧਰ ਆ, ਇੱਧਰ ਆ।
ਕਈ ਵਾਰ ਇੱਕ ਵੀਰ ਮਿਲਿਆ, ਕਹਿੰਦਾ ਸੀ ਮੇਰੇ ਰੰਗ ਤੇ ਨਾ ਜਾਈ, ਮੇਰੇ ਕੰਮ ਵੇਖੀ।
ਕੰਮ ਵੇਖੀ ਤੇ ਉਹ ਗੱਲ ਹੈ ਗਾਈ ਦੀ ਊ ਕਿਤੇ ਦੁੱਧ ਦੀ ਚਵਾਈ ਕਿਤੇ ਭਿੰਡਰ ਸਾਹਿਬ ਇਹਦੀ
ਹੈਂ, ਹਾਂ, ਕਿੱਦਾਂ ਦੀ ਆ?
ਲੱਖ ਵਾਲੀ ਗਾਈ ਨੂੰ ਪਛਾਣ ਕਰਦੀ ਊ।
ਠੀਕ ਆ।
ਹਾਂ
ਥਣ ਦੇ ਵੀਰ ਇੱਕ ਥਣ ਥੋੜਾ ਜਿਹਾ ਉੱਚਾ ਨਹੀਂ ਰੱਖਦੀ ਪਿਛਲਾ?
ਵੀਰੇ, ਇੱਕ ਧਾਰ ਦਾ ਵੀ ਫਰਕ ਹੋਵੇ ਨਾ,
ਹਾਂਜੀ,
ਇੱਕ ਧਾਰ ਦਾ ਕੀ ਹੁੰਦਾ ਵਾ, ਕਿਰਾਏ ਸਮੇਤ ਪੈਸੇ ਵਾਪਸ ਦੇਵਾਂਗੇ।
ਠੀਕ ਆ,
ਇੱਕ ਧਾਰ ਕੀ ਹੁੰਦੀ ਆ, ਕੋਈ ਲੱਤ ਨਹੀਂ ਮਾਰਨੀ।
ਠੀਕ ਆ ਜੀ। ਦੁੱਧ ਪੂਰਾ ਹੋਊਗਾ।
ਹਾਂ, ਧਾਰ ਨਾਲ ਤਾਂ ਅਗਲੇ ਨਾਲ ਅਗਲਾ, ਮਗਲੇ ਨਾਲ ਮਗਰਲਾ।
ਮੁੱਲ ਦੱਸ ਵੀਰ ਕਿੰਨਾ ਕੁ?
ਮੁੱਲ ਜਾਇਜ਼ ਜੀ, ਮੁੱਲ 20,000 ਰੁਪਏ ਸਿਰਫ ਤੇਰੇ ਵਾਸਤੇ 5000,
ਕਿੰਨਾ ਕੁ? ਸਿਰਫ ਛੋੜ ਕਿੰਨੀ ਕਰਨੀ ਵਿੱਚ? ਏਦਾਂ ਨਾ ਕਰ ਯਾਰ, ਛੋੜ ਕਰਦੇ ਹੋਰ ਥੋੜੀ ਬਹੁਤ।
5000 ਕਰਤੀ, 15 ਰਹਿ ਗਿਆ ਹੁਣ ਤੇ।
15 ਚੋਂ ਵੀ ਕਰਦੇ ਥੋੜੀ ਬਹੁਤ।
ਇਹਦੇ ਨਾਲ ਦੀਆਂ ਉਸਰਾਂ ਵੱਛੀਆਂ ਨਹੀਂ 15,000 ਦੀਆਂ ਆਉਂਦੀਆਂ।
ਇਹ ਤੇ ਗੱਲ ਮੈਂ ਕਰਦੀ ਛੋੜ ਯਾਰ, ਖੁੱਲੀ ਕਰਦੀ 15,000 ਚੋਂ ਵੀ।
ਤੂੰ ਦੱਸ ਦੇ ਕਿੰਨੀ ਕਰਾਉਣੀ, ਜਾਇਜ਼ ਜੀ ਕਰਾਈ ਮੇਰਾ, ਅੱਗੇ ਵਾਂਗੂ ਨਾ ਘਾਟਾ ਨਾ।
500 ਹੀ ਡਾ ਦੇ ਹੋਰ, ਮੈਂ ਕਹਿੰਦਾ
ਨਹੀਂ 500 ਹਜ਼ਾਰ ਦਾ ਕਿਹੜੀ ਗੱਲ ਹੈ।
14,000 ਦੀ।
14,000 ਦੀ ਵੀ ਦੁੱਧ 6 ਕਿਲੋ ਹੋਊ, ਅਗਲਾ ਕੋਈ ਰੱਖ ਲੇ ਜਾਂ ਮੇਰੇ ਘਰ ਆ ਕੇ ਚੋਗੇ ਲੀਟਰਾਂ ਦਾ।
6 ਕਿਲੋ ਦੁੱਧ ਮਿਲ ਲੇ ਤੇ ਤੁਹਾਨੂੰ 14,000 ਦੇ ਦੇ, ਜੇ ਨਾ ਹੋਵੇ ਤੇ ਦੁੱਧ ਲੈ ਜੇ ਭਾਵੇਂ ਨਾਲ ਕਿਰਾਇਆ ਸਮਝ ਕੇ।
ਹਾਂ ਬਿਲਕੁਲ ਬਿਲਕੁਲ, ਨਹੀਂ ਕਿਰਾਇਆ ਦੇਵਾਂਗੇ ਆਪਾਂ, ਤੇਲ ਦਾ ਖਰਚਾ ਦੇਵਾਂਗੇ, ਏਡੀ ਕਿਹੜੀ ਗੱਲ ਹੈ, ਕਿਉਂਕਿ ਦੁੱਧ ਆਪਾਂ ਇਹਦਾ ਕੋਈ ਝੂਠ ਬੋਲਿਆ ਨਹੀਂ ਭਾਈ ਆਪਾਂ।
ਨਾ ਦੁੱਧ ਲੈ ਜੇ ਕਿ ਚਾਹ ਬਣਾ ਬਣਾ ਪੀਊ ਬੰਦਾ। ਠੀਕ ਆ, ਸਹੀ ਆ।
ਹਾਂ ਬਿਲਕੁਲ।
ਤੇ ਆਹ ਵਾਲੀ ਯਾਰ ਦੱਸੋ ਵੀਰ ਕਿੱਦਾਂ?
ਇਹ ਵੀਰੇ ਜਰਸੀ ਕਾਲੀ ਇਹ ਵੀ
ਕੱਦ ਇਹਦਾ ਵੀ ਕਾਫੀ ਵੱਡਾ, ਵੱਡੀਆਂ ਹੀ ਲਿਆਂਦੀਆਂ ਆਪਣੇ ਵਾਂਗੀਆਂ ਲੰਮੀਆਂ ਲੰਮੀਆਂ ਹੈ, ਹੈ ਚੰਗੀਆਂ ਜਵਾਨ ਸੋਹਣੀਆਂ ਸੁਨੱਖੀਆਂ ਲਿਆਇਆ।
ਤਗੜਾ ਤਗੜਾ। ਹਾਂ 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 ਹਾਂ, ਸਿਆਣਾ ਤੂੰ। ਬਿਲਕੁਲ ਬਿਲਕੁਲ। ਨਹੀਂ ਨਵਾਈਆਂ ਆ ਜਿਹਦੇ ਕੋਲ ਤਾਂ ਬੱਦਲ ਹੋ ਗਿਆ, ਨਵਾ ਦਾ ਰੰਗ ਨੂੰ ਕਾਲਾ, ਇਹਦਾ ਗੋਹਾ ਲੱਗਾ ਕਿ ਮੈਂ 10-10 ਕਿੱਲੋ ਇੱਕ ਨੂੰ ਗਾਈ ਨੂੰ।
ਹਾਂ ਚਲੋ ਠੀਕ ਆ।
ਹਾਂ
ਤੇ ਇਹਦਾ ਦੁੱਧ ਕਿੰਨਾ?
ਦੁੱਧ ਇਹਦੇ ਕੋਲ ਹੈਗਾ 9-10 ਲੀਟਰ।
9 ਤੇ 10।
ਹਾਂ 9 ਤੋਂ ਬਾਹਰ ਹੋਊਗਾ,
ਕਿੰਨਾ ਮੁੱਲ? ਠੀਕ ਆ,
ਜਿਹੜਾ ਲੀਟਰ ਜਾਂ ਚਵਾਈ ਦਾ ਲੀਟਰਾਂ ਦਾ 9 ਤੋਂ ਬਾਹਰ ਹੋਊ ਦੁੱਧ ਦਾ।
9 ਲੀਟਰ ਤੋਂ ਬਾਹਰ ਆ, 10 ਲੀਟਰ ਤੋਂ ਘੱਟ।
ਹਾਂ 10 ਲੀਟਰ ਤੋਂ ਘੱਟ ਹੋਊ। ਦੁੱਧ ਦੀ ਸੱਚਾਈ ਸੀ, ਦੁੱਧ ਦਾ ਝੂਠ ਨਹੀਂ ਬੋਲਣਾ ਆਪਾਂ 1 ਰੁਪਈਏ ਦਾ ਵੀ।
ਠੀਕ ਆ।
ਹਾਂ
ਥਣਾਂ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਥਣਾਂ ਦੀ ਵੀਰ ਗੱਲ ਪਤਾ ਕੀ ਹੈ, ਇਹਦੇ ਅਗਲੇ ਥਾਂ ਦੁੱਧ ਜ਼ਿਆਦਾ ਤੇ ਮਗਰਲੇ 'ਚ ਆ ਘੱਟ।
ਆਹ ਵੇਖੋ ਜੀ।
ਠੰਡੀ ਸੀਲ ਆ।
ਰੱਸੀ ਪਾ ਕੇ ਜੋ ਨਾ ਵੀਰ।
ਇਹਨੂੰ ਵੀਰ ਮਾੜੀ ਜਿਹੀ ਪਾ ਲਈਦੀ ਆ।
ਠੀਕ, ਇਹਨੂੰ ਰੱਸੀ
ਪਾਉਣੀ ਪਾਓ, ਨਹੀਂ ਪਾਉਣੀ ਆਪਣੀ ਮਰਜ਼ੀ, ਉਹ ਵੀ ਕੋਈ ਏਡਾ ਹੈ ਨਹੀਂ ਆ ਵੀ ਜੇ ਪਾਉਣੀ ਪਾਉਣੀ ਹੈ, ਪਾਉਣੀ ਪਾਓ, ਜੇ ਨਹੀਂ ਪਾਉਣੀ ਤਾਂ ਵੀ ਕੋਈ ਗੱਲ ਨਹੀਂ ਹੈ।
ਤੋਰ ਵੀਰੇ ਦਾ ਸੂਆ ਵੀ ਦੱਸ ਦੇ ਨਾਲ ਕਿੰਨਾ
ਸੂਆ ਵੀਰੇ ਦੂਜਾ ਨੇ ਤੀਜਾ ਹੋਊਗਾ।
ਠੀਕ ਆ, ਤੀਜਾ ਸੂਆ ਮੰਨ ਕੇ ਚੱਲੇ। ਪੂਛ ਇਹਦੀ ਹੈ ਨੀ ਗੀ। ਆ ਵੇਖੋ, ਪੂਛ ਤੋਂ ਲੰਡੀ ਆ ਇਹ।
ਚੰਗਾ ਨਹੀਂ ਹੈਗੇ, ਐਵੇਂ ਮੂੰਹ ਤੇ ਮਰਾਉਣੀਆਂ ਪੂਛਾਂ
ਚਲੋ ਕੋਈ ਨਹੀਂ। ਆ ਵੇਖੋ ਜੀ, ਕੱਦ ਕਾਠ ਵੱਲੋਂ, ਬੇਲ ਵੱਲੋਂ ਕਾਫੀ ਲੰਮੀ ਆ, ਕੱਦ ਵੀ ਵੱਡਾ, ਬੇਲ ਦੀ ਵੀ ਲੰਮੀ ਆ। ਤੇ ਅਗਲੇ ਥਣਾਂ 'ਚ ਦੁੱਧ ਵੀਰ ਦੱਸਦਾ ਕਿ ਜ਼ਿਆਦਾ ਵਾ।
ਜ਼ਿਆਦਾ, ਮਗਰਲੇ ਘੱਟ ਆ ਤੈਨੂੰ ਮੈਂ
ਜਿੱਥੋਂ ਤੱਕ ਹੁਣ ਤੱਕ ਆਪਾਂ ਵੀਰਾਂ ਨੂੰ, ਜਿੰਨਿਆਂ ਨੂੰ ਵਪਾਰੀਆਂ ਨੂੰ ਮਿਲੇ ਆ, ਉਹ ਸਾਰੇ ਦੱਸਦੇ ਆ ਵੀ ਗਾਂ ਦੀ ਗਾੜ ਜ਼ਿਆਦੀ ਹੁੰਦੀ ਹੈ, ਮੱਝ ਦੀ ਪਛਾੜ ਜ਼ਿਆਦੀ ਹੁੰਦੀ ਹੈ। ਬਾਕੀ ਸਾਰੇ ਸਿਆਣੇ ਨੇ ਵੀਰ, ਆਪ ਵੀ ਅੰਦਾਜ਼ਾ ਲਾ ਲਿਓ। ਆਹ ਵੇਖੋ ਜੀ।
ਦੁੱਧ 10 ਲੀਟਰ ਹੀ ਹੋਊ ਪੂਰਾ ਥੱਲੇ ਦੇ।
ਠੀਕ ਆ।
ਹਾਂ।
ਵੇਖੀ ਹੋਰ 5 ਕੁ ਮਿੰਟਾਂ ਨੂੰ ਹੋਰ 12 ਨਾ ਕਰਦੀਂ।
ਨਹੀਂ, 12 ਨਹੀਂ ਕਰਨਾ, 10 10 ਹੀ ਕਹਿਣਾ ਆਪਾਂ ਨੇ।
ਠੀਕ ਆ।
ਇਹ ਆਪਾਂ ਜਿਹੜੀ ਦੇਣੀ ਕਿਸੇ ਨੂੰ, ਆਪਾਂ 9 ਲੀਟਰ ਤੇ ਦੇਣੀ ਆ, ਬਾਕੀ ਜੇ ਕਿਸੇ ਦੇ ਘਰ ਜਾ ਕੇ ਦੁੱਧ 10 ਲੀਟਰ ਹੀ।
ਮੁੱਲ ਕਿੰਨਾ ਕਰਨਾ ਵੀਰ ਦੱਸ?
ਮੁੱਲ ਇਹਦਾ 20,000।
ਜੋੜਾ ਹੀ ਕਿੰਨੇ ਦਾ ਦੇਵੇਂਗਾ ਫਿਰ ਜੇ ਦੋਵੇਂ ਲੈਣੀਆਂ ਹੋਣ?
ਜੋੜਾ ਹੀ ਨਹੀਂ, ਪਰ ਇੱਕ ਦਾ ਕਰ ਲਈਏ, ਇੱਕ ਸਾਰੇ ਵੱਡੇ ਥੋੜਾ ਹੁੰਦੇ ਆ।
ਦੱਸ ਫੇਰ ਕਿੰਨੇ ਦੀ?
ਜੋੜਾ ਨਹੀਂ ਦੇਣਾ ਆਪਾਂ, ਕੱਲੀ ਕੱਲੀ ਦੇਣੀ ਆ। 15,000 ਦੇ ਦਾਂਗੇ ਵੀ। ਦੋਵੇਂ 14, 28,000 ਦਾ ਜੋੜਾ ਦੇ ਦਾਂਗੇ।
28,000 ਦਾ, 14 14,000 ਦੀਆਂ
ਵੀਰੇ ਜਿੰਨਾ ਥੱਲੇ ਇਹਦੇ ਦੁੱਧ ਆ, ਜਿੰਨਾ ਥੱਲੇ ਦੁੱਧ ਆ, ਇਹ ਮੈਨੂੰ ਉਮੀਦ ਆ ਵੀ ਇੱਕ ਮਹੀਨੇ 'ਚ ਆਪਣੇ ਪੈਸੇ ਪੂਰੇ ਕਰ ਜਾਣੇ ਨੇ।
ਦੁੱਧ 16 ਲੀਟਰ ਬਣ ਜਾਂਦਾ ਦੋਵਾਂ ਦਾ।
ਦੋਵਾਂ ਦਾ।
ਠੀਕ ਆ। ਕਰਨੀ ਵੀਰ ਕੋਈ ਗੱਲਬਾਤ ਹੋਰ?
ਸਭ ਠੀਕ ਠਾਕ, ਕੋਈ ਮੇਰਾ ਵੀਰ ਆਵੇ, ਕੋਈ ਤਸੱਲੀ ਕਰਕੇ ਖੜੇ ਆਪਣੀ ਉੱਥੇ।
ਠੀਕ ਹੈ ਜੀ।
ਹਾਂ।
ਸਹੀ ਆ, ਆਹੀ ਤਿੰਨ ਪਸ਼ੂ ਸੇਲ ਕਰਨੇ ਵੀਰ ਨੇ, ਬਹੁਤ ਹੀ ਵਧੀਆ। ਆ ਕੇ ਤੁਸੀਂ ਆਪਣੀ ਤਸੱਲੀ ਜ਼ਰੂਰ ਕਰ ਲਿਆ ਕਰੋ। ਜਿਹੜੇ ਵੀਰ ਨੇ ਵੀ ਦੂਰੋਂ ਨੇੜੇ ਆਉਣਾ ਹੁੰਦਾ, ਤਸੱਲੀ ਕਰਕੇ ਪਸ਼ੂ ਲੈ ਕੇ ਜਾਇਆ ਕਰੋ, ਤਾਂ ਜੋ ਲਾਂਭਾ ਨਾ ਰਵੇ ਕਿਸੇ ਕਿਸਮ ਦਾ।
ਇਹਨਾਂ ਨੂੰ ਨੱਥਾਂ ਬੜੀਆਂ ਤਗੜੀਆਂ ਤਗੜੀਆਂ ਪਈਆਂ, ਛੇ ਨੱਥਾਂ ਕਿਦਾਂ ਹੈਗੀਆਂ, ਨੱਥਾਂ ਮੈਂ ਕੱਢੀਆਂ, ਝੱਬੂ ਮੈਂ ਪਾਏ ਹੁਣ।
ਠੀਕ ਹੈ ਜੀ, ਠੀਕ।
ਚੁੰਨੀ ਮੈਂ ਹੀ ਬੱਧੀ ਉਹਦਾ ਗਲ ਚ ਇਹਦੇ।
ਠੀਕ ਹੈ ਜੀ।
ਹਾਂ।